ਆਓ ਸਿੱਧੂ ਮੂਸੇ ਵਾਲਾ ਦੇਖ ਅੱਗ ਕਿੰਨੀ ਨੇਮ ਚ, ਜਦੋਂ ਦਾ ਮੈਂ ਆਇਆ ਸਾਰੇ ਬਾਹਰ ਹੋਏ ਗੇਮ ਚੋਂ। ਮਨੀ ਓ ਮਾਈ ਮਾਈਂਡ, ਕੋਈ ਹੋਰ ਨਹੀਂ ਉਹ ਏਮ ਚ, ਵੈਰੀ ਟੰਗੇ ਕੰਧਾਂ ਉੱਤੇ ਚੜ ਕੇ ਫਰੇਮ ਚ। ਕੋਈ ਇੱਥੇ ਆਰਮੀ ਨਹੀਂ, ਕੱਲੇ ਹੀ ਵਨ ਮੈਨ, ਕਿਸੇ ਨਾਲ ਬੌਂਡ ਨਹੀਂ ਉਹ ਰੱਬ ਨਾਲ ਸਾਈਨ। ਚੰਗਾ ਚੁੰਗਾ ਪੜਨੇ ਨੂੰ ਆਇਆ ਨਹੀਂ ਮੈਂ ਜੱਗ ਤੇ, ਲੰਡੂਆਂ ਨੂੰ ਪਾਰਨੇ ਨਹੀਂ ਹੋਇਆ ਮੈਂ ਡਿਜ਼ਾਈਨ।
ਰੱਖੀ ਅੱਖ ਨਹੀਂ, ਵੈਰੀ ਕੱਖ ਨਹੀਂ, ਗੇਮ ਘੁੰਮਦੀ ਆ ਬੈਠੇ ਫੋਨ ਚੱਕ ਨਹੀਂ, ਪਿੱਛੇ ਜੱਗ ਨਹੀਂ ਲਾਈ ਲੱਗ ਨਹੀਂ, ਲੱਗੀ ਕਈਆਂ ਦੇ ਆ ਉੱਤੇ ਤੱਕ ਅੱਗ ਨਹੀਂ। ਹਾਂ ਕੌੜਾ ਲੱਗਦਾ ਸੁਭਾਅ, ਪੁੱਛੀ ਜਰਾ ਜਾ ਕੇ ਨਾਮ ਚੱਲੇ ਥਾਂ ਥਾਂ। ਜੱਟ ਤਾਂ ਪਹਿਲੀ ਮੱਲੀ ਬੈਠਾ ਥਾਂ, ਅੱਗੇ ਕੱਢਿਆ ਭੁਲੇਖੇ ਕਈ ਵਾਰੀ।
ਸੀਕੇ ਕਹਿੰਦੇ ਲੋਕੋ ਕਾਲੇ ਕਹਿੰਦੇ ਬਿੱਗ ਟ੍ਰਿਪਾ, ਮੁੱਕਦਾ ਨੀ ਛੇਤੀ ਜਿਹੜਾ ਏਕੇ ਦਾ ਕਲਿੱਪਾ। ਮੁੱਕਣੇ ਦੇ ਬਾਅਦ ਵੀ ਮੈਂ ਰੈਸਟ ਇਨ ਪਾਵਰ ਆ ਨੀ, ਆਮ ਨਹੀਂ ਉਹ ਜੁੱਸੇ ਜਿਹੜੇ ਹੁੰਦੇ ਸਾਲੇ ਰਿੱਪਾ। ਯਾਰਾਂ ਦੀ ਤੂੰ ਗੱਲ ਛੱਡ, ਐਂਟੀ ਸਾਡੇ ਫੈਨ, ਕਿਸੇ ਨਾਲ ਬੌਂਡ ਨਹੀਂ ਉਹ ਰੱਬ ਨਾਲ ਸਾਈਨ। ਚੰਗਾ ਚੁੰਗਾ ਬਣਨੇ ਨੂੰ ਆਇਆ ਨੀ ਮੈਂ ਜੱਗ ਤੇ, ਲੱਡੂਆਂ ਨੂੰ ਪਾੜਨੇ ਨਹੀਂ ਹੋਇਆ ਮੈਂ ਡਿਜ਼ਾਈਨ।
ਜੁੱਸਾ ਮਾਰਦਾ ਏ ਠਾਠਾ ਗੱਭਰੂ ਜਵਾਨ ਦਾ, ਤੂਤੀ ਬੋਲਦੀ ਐ ਜੱਗ ਤੇ ਜਮਾਨਾ ਜਾਣਦਾ। ਸਾਡਾ ਰੁਤਬਾ ਹੀ ਦੇਖ ਵੈਰੀ ਸੀਨਾ ਸਾੜਦਾ, ਬਾਬਾ ਬਿਨਾਂ ਹੀ ਤਲਾਵਾਂ ਜਾਂਦਾ ਗੁੱਡੀ ਚਾੜਦਾ।
ਕੱਢਣੇ ਭੁਲੇਖੇ ਸੀਗੇ ਚਸਕਾ ਨੀ ਗਾਉਣ ਦਾ, ਟੁੱਟ ਜੂਗਾ ਝੁਕਦਾ ਨੀ ਮਣਕਾ ਜੋ ਧੌਣ ਦਾ। ਗਾਣੇ ਗੁਣੇ ਛੱਡ ਸਾਡੀ ਗੋਲੀ ਵੀ ਐ ਚੱਲਦੀ, ਲੋਕਾਂ ਲਈ ਥ੍ਰੈਟ ਮੇਰਾ ਸਟਾਈਲ ਜੋ ਜਿਉਣ ਦਾ। ਆਖ ਨੂੰ ਕਰੈਮ ਨਾਲ ਜੋੜੇ ਜੋ ਮੈਂ ਚੈਨ, ਕਿਸੇ ਨਾਲ ਪਾਉਣ ਨਹੀਂ।